ਹਾਂ ਜੀ ਕਹੋ ਜੀ।
ਦੇਖੋ, ਅੱਜ
ਜੀ
ਜਿੰਨੇ ਵੀ ਸਰਕਾਰ ਦੇ ਨੁਮਾਇੰਦੇ, ਚਾਹੇ ਕੋਈ ਐਮਐਲਏ, ਚਾਹੇ ਕੋਈ ਸਰਕਾਰੀ ਅਫਸਰ, ਸਾਰੇ ਅੱਜ ਇੱਥੇ ਢਾਹ ਲੱਗੀ ਆ, ਗੱਡੀਆਂ ਲੈ ਕੇ ਇੱਥੇ ਆਉਂਦੇ ਆ ਔਰ ਜਿਹੜੀ ਇਹ ਢਾਹ ਆ, ਕੱਲ ਪਾਣੀ ਇੱਥੇ ਆਇਆ ਜਿਆਦੇ।
ਠੀਕ ਹੈ, ਠੀਕ ਹੈ, ਜੀ। ਜੀ
ਚਲੋ ਪਹਿਲਾਂ ਨਹੀਂ, ਕੱਲ ਤੋਂ ਪਹਿਲਾਂ ਹੀ ਇਹ ਜਿਹੜਾ ਮੇਨਟੇਨੈਂਸ ਕੰਮ ਦਾ ਕੰਮ ਆ, ਇਹ ਸਰਕਾਰ ਦਾ ਕੰਮ ਆ, ਆਮ ਲੋਕਾਂ ਦਾ ਕੰਮ ਨਹੀਂ।
ਜੀ ਠੀਕ ਹੈ
ਪ੍ਰਧਾਨ ਜੀ, ਤੁਸੀਂ ਦੋ ਜਥੇਬੰਦੀਆਂ ਦੇ ਇੱਥੇ ਸੀਨੀਅਰ ਲੀਡਰ ਆਗੂ ਖੜੇ ਆ।
ਇੱਕ ਮਿੰਟ ਜੀ, ਇੱਕ ਮਿੰਟ, ਇੱਧਰ ਮੇਰਾ ਕੰਮ ਨਿਬੜ ਲੈਣ ਦਿਓ।
ਤੁਸੀਂ ਸਰਕਾਰ ਨੂੰ ਕੀ ਸਵਾਲ ਪੁੱਛਿਆ ਬੀਬੀ ਨੂੰ ਇੱਥੇ ਆਈ ਨੂੰ?
ਮੇਰਾ ਆਪਣਾ ਕੰਮ ਨਿਬੜ ਲੈਣ ਦਿਓ ਜੀ, ਫੇਰ ਤੁਸੀਂ ਕਰਿਓ। ਹਾਂ ਜੀ, ਕਰੋ ਗੱਲ।
ਇਹ ਜਿਹੜੇ ਆਮ ਲੋਕ ਆ ਇਹ ਸਿਰਫ ਆਪਣੇ ਨੁਕਸਾਨ ਤੋਂ ਡਰਦੇ ਇੱਥੇ ਸਾਰੇ ਲੱਗੇ ਹੋਆ ਇੱਥੇ ਅੱਜ ਦੇ ਕੋਈ ਇਹਨਾਂ ਦੀ ਸਰਕਾਰੀ ਸਿਰਫ ਇੱਕ ਮਸ਼ੀਨਰੀ ਆ, ਉਹ ਵੀ ਬਿਲਗੇ ਤੋਂ ਆਈ ਆ ਫੋਕਲੈਨ ਉਹ ਵੀ ਪ੍ਰਾਈਵੇਟ ਆ।
ਜੀ। ਠੀਕ ਹੈ ਠੀਕ ਹੈ
ਜਿਹੜੀਆਂ ਦੂਜੀਆਂ ਟਰਾਲੀਆਂ ਸਾਡੀਆਂ ਅ, ਅ, ਕਿਸਾਨਾਂ ਦੀਆਂ ਆ ਰਹੀਆਂ, ਦੱਸੋ ਸਰਕਾਰ ਇੱਥੇ ਕੀ ਕਰ ਰਹੀ ਆ ਔਰ ਸਾਨੂੰ ਨਹੀਂ ਨਹੀਂ, ਸਾਨੂੰ ਮੈਡਮ ਜੀ ਨੇ ਕਿਹਾ ਸਾਨੂੰ ਮੈਡਮ ਜੀ ਨੇ ਕਿਹਾ ਵੀ ਤੁਸੀਂ ਰੋਟੀਆਂ ਸੇਕਣ, ਅਸੀਂ ਸਿਆਸੀ ਥੋੜੋ ਅਸੀਂ ਰੋਟੀਆਂ, ਅਸੀਂ ਤਾਂ ਕਿਸਾਨਾਂ ਦੇ ਨੁਮਾਇੰਦੇ ਆ ਅਸੀਂ ਤਾਂ
ਅਮਰੀਕ ਸਿੰਘ ਜੀ, ਤੁਸੀਂ ਇੱਕ ਮਿੰਟ। ਮੇਰਾ ਸਵਾਲ ਆ ਤੁਹਾਨੂੰ, ਮੇਰਾ ਸਵਾਲ ਆ। ਹਾਂ ਜੀ
ਅਸੀਂ ਕਿਹੜੇ ਵੋਟਾਂ ਲੈਣੀਆਂ?
ਕਿਸਾ- ਅਸੀਂ ਕਿਹੜਾ ਇੱਥੇ ਵੋਟਾਂ ਲੈਣੀਆਂ ਕਿਸੇ ਤੋਂ? ਉਹ ਅ, ਅ, ਰੋਟੀਆਂ ਸੇਕਦੇ ਹੋ ਜਿਹਨੀ ਵੋਟਾਂ ਲੈਣੀਆਂ ਹੋਣ। ਅਸੀਂ ਵੋਟਾਂ ਅਸੀਂ ਕਿਸਾਨਾਂ ਦੇ ਹਰ ਟਾਈਮ ਮੌਕੇ ਤੇ ਖੜਦੇ ਆ। ਜਦੋਂ ਵੀ ਕੋਈ ਗੱਲ ਹੁੰਦੀ ਆ ਅਸੀਂ ਕਿਸਾਨਾਂ ਦੇ ਆਪ- ਆਹ ਕਿੰਨਾ ਕਿਸਾਨ ਖੜਾ, ਇੱਕ ਵੀ ਕਿਸਾਨ ਕਦੇ ਵੀ ਅਸੀਂ ਕਦੇ ਉਹਨਾਂ ਦੇ ਨਾਲ ਨਹੀਂ ਖੜੇ ਹੋਏ। ਅਸੀਂ ਉਹ ਇਨਸਾਨ ਨਹੀਂ ਹੈਗੇ ਵੀ ਜਦੋਂ ਉਹ ਇਹਨਾਂ ਦੀ ਜੇਸੀਬੀ ਮਸ਼ੀਨ ਚੱਲਦੀ ਆ।
ਇਹ ਸਾਡੇ ਪ੍ਰਧਾਨ ਦੀ ਜੇਸੀਬੀ ਮਸ਼ੀਨ ਚੱਲਦੀ ਹੈ ਜੀ
ਪ੍ਰਾਈਵੇਟ ਆਪਣੀ ਦੱਸੋ ਸਰਕਾਰ ਦੇ ਇੱਥੇ ਕੀ ਆ?
ਅੱਛਾ ਜੀ ਪ੍ਰਧਾਨ ਜੀ ਮੇਰਾ ਤੁਹਾਨੂੰ ਸਵਾਲ ਆ, ਉਹ ਕਹਿੰਦੇ ਸਾਡਾ ਇੱਕ ਸਾਲ ਤੋਂ ਕੰਮ ਚੱਲਦਾ, ਤੁਸੀਂ ਕਹਿੰਦੇ ਇੱਕ ਸਾਲ 'ਚ ਗੇੜਾ ਮਾਰ ਕੇ ਨਿਗਰਾਨੀ ਕੀਤੀ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ
ਆ ਬੰਦੇ ਇੱਥੇ ਆ ਸਾਡੇ।
ਇੱਕ ਸਰਕਾਰ ਸਾਲ ਤੋਂ ਅਗਰ ਜੇ ਕੰਮ ਚੱਲਦਾ ਹੁੰਦਾ ਆ ਆ ਅਸ਼ਰ ਆ ਨਾ ਹੁੰਦਾ। ਜੇ ਇੱਕ ਸਾਲ ਤੋਂ ਕੰਮ ਹੁੰਦਾ ਆ ਹਸ਼ਰ ਨਾ ਹੁੰਦਾ।
ਉਹਨਾਂ ਨੇ ਕਿਹਾ ਵੀ ਮੈਂ 5 ਕਰੋੜ ਦੀ ਗ੍ਰਾਂਟ ਇੱਥੇ ਲਵਾਤੀ, ਤੁਸੀਂ
ਕਿੱਥੇ ਲੱਗੀ ਆ? ਦੱਸੋ ਸਾਨੂੰ ਦੱਸੋ ਵੀ ਇਲਾਕੇ ਦੇ ਲੋਕ ਖੜੇ ਪੁੱਛੋ ਪੁੱਛੋ ਜੀ ਉੱਥੇ ਪੁੱਛੋ ਜੀ ਪੁੱਛੋ ਪੰਜ ਕਰੋੜ ਦੱਸੋ ਕਿੱਥੇ ਲੱਗੀ ਆ?
ਨਹੀਂ ਲੱਗੀ ਜੀ, ਨਹੀਂ ਲੱਗੀ। ਨਹੀਂ ਲੱਗੀ ਕਿਤੇ ਨਹੀਂ ਲੱਗੀ ਅਸੀਂ ਰਾਤ ਦੇ ਲੱਗੇ ਆ ਯਾਰ ਅਸੀਂ ਰਾਤ ਦੇ ਲੱਗੇ ਆ ਮਿੱਟੀ ਢੋਣ
ਨਹੀਂ ਕਿੱਥੇ ਪੰਜ ਕਰੋੜ ਦੀ ਗ੍ਰਾਂਟ ਲੱਗੀ ਆ ਦੱਸੋ
ਤੇਰਾ ਤੇਰਾ ਪਿੰਡ ਕਿਹੜਾ ਬਈ?
ਰਾ- ਪਿੰਡ ਸੰਗੋਵਾਲ ਹੈ ਜੀ।
ਅ, ਇੱਥੇ ਕੋਈ ਗ੍ਰਾਂਟ ਨਹੀਂ ਲੱਗੀ?
ਕੋਈ ਗ੍ਰਾਂਟ ਨਹੀਂ ਲੱਗੀ ਡੇਢ ਸਾਲ ਤੋਂ ਕੰਮ ਚੱਲ ਰਿਹਾ ਜੀ ਡੇਢ ਸਾਲ ਤੋਂ
ਠੀਕ ਆ
ਇੱਥੇ ਲੰਬੜਦਾਰ ਖੜੇ ਆਇਓ ਲੰਬੜਦਾਰ ਕਿੱਥੇ ਆ?
ਕੰਮ ਚੱਲਿਆ ਹੁੰਦਾ ਅੱਜ ਸਾਨੂੰ ਆਹ ਦਿਨ ਦੇਖਣੇ ਪੈਂਦੇ।
ਜਿਹੜਾ ਹੁਣ ਮੰਨ ਲਓ ਦਰਿਆ ਦੇ ਹਾਲਾਤ ਆ, 1 ਲੱਖ ਕਿਊਸਕ ਪਾਣੀ ਆਇਆ, ਅਗਰ ਇੱਥੇ 2 ਲੱਖ ਕਿਊਸਕ ਪਾਣੀ ਆ ਜਾਵੇ, ਤੁਹਾਡੀ ਸਰਕਾਰ ਹੋਵੇ ਫੇਰ ਤੁਹਾਡਾ ਕਿਹੋ ਜਿਹਾ ਪ੍ਰਬੰਧ ਹੋਊਗਾ?
ਦੇਖੋ, ਜੇ ਸਰਕਾਰ ਕੋਈ ਵੀ ਹੋਵੇ, ਚਾਹੇ ਸਿੱਕੇ ਦੇ ਜਿਹੜੀ ਸਰਕਾਰ ਸਾਡੀ ਹੋਵੇ, ਮੈਂ ਤਾਂ ਮੈਡਮ ਨੂੰ ਕਿਹਾ ਸੀ, ਪਿਛਲੀਆਂ ਸਰਕਾਰਾਂ ਦਾ ਵੀ ਇਹੀ ਕੰਮ ਰਿਹਾ, ਤੁਹਾਡਾ ਵੀ।
ਜੀ
ਇਹ ਜਿਹੜਾ ਕੰਮ ਹੁੰਦਾ, ਸਾਡਾ ਇੱਕ ਮਕਾਨ ਆ, ਉਹ ਸਾਨੂੰ ਪਤਾ ਹੁੰਦਾ ਵੀ 6 ਮਹੀਨੇ ਜਦੋਂ ਬਰਸਾਤ ਹੁੰਦੀ ਅਸੀਂ ਉਹਦੀ ਰਿਪੇਅਰ ਕਰਨੀ ਹੁੰਦੀ ਆ, ਉਹਦੀਆਂ ਕੋਈ ਤੀੜਾਂ ਸੀ, ਉਹਦੇ ਵਿੱਚ ਸੀਮਿੰਟ ਭਰਨਾ ਹੁੰਦਾ। ਇਹ ਇਹ ਰਿਪੇਅਰ ਕਿਉਂ ਨਹੀਂ ਹੋਈ? ਤਾਂ ਹੁਣ ਸੰਗੋਵਾਲ ਦੇ ਲੋਕ ਕਹਿੰਦੇ ਆ ਵੀ ਪੰਜ
ਅਮਰੀਕ ਸਿੰਘ ਜੀ ਇੱਕ ਇੱਕ ਤੁਹਾਨੂੰ ਸਿਆਸੀ ਸਵਾਲ ਕਰ ਲੈਨੇ ਆ।
ਹਾਂਜੀ
ਬਲਬੀਰ ਸਿੰਘ ਰਾਜੇਵਾਲ ਵੀ ਤੁਹਾਡੇ ਨਾਲ ਦੀ ਧਿਰ ਆ ਉਹ ਵੋਟਾਂ 'ਚ ਖੜੀ ਸੀ, ਉਹਨਾਂ ਨੂੰ ਲੋਕਾਂ ਨੇ ਵੋਟਾਂ ਕਿਉਂ ਨਹੀਂ ਪਾਈਆਂ, ਉਹਨਾਂ ਦੀ ਸਰਕਾਰ ਕਿਉਂ ਨਹੀਂ ਬਣਾਈ?
ਹਾਂਜੀ ਕੀ ਰਾਜੇਵਾਲ ਸਰਕਾਰ ਦੀ?
ਹਾਂ।
ਕਿਉਂ ਅਸੀਂ ਜਿਹੜੇ ਜਥੇਬੰਦੀਆਂ ਵਾਲੇ ਆ, ਅਸੀਂ ਵੋਟਾਂ 'ਚ ਨਹੀਂ ਲੜ ਸਕਦੇ। ਅਸੀਂ ਇੱਕ ਪ੍ਰੈਸ਼ਰ ਗਰੁੱਪ ਹੁੰਦਾ ਸਾਡਾ, ਅਸੀਂ ਪ੍ਰੈਸ਼ਰ।
ਸਰਕਾਰਾਂ ਤੇ ਪ੍ਰੈਸ਼ਰ ਪਾਉਣਾ ਹੁੰਦਾ ਨਾ ਕਿ ਸਰਕਾਰ ਜਾ ਕੇ ਆਹ- ਆਹੀ ਕੰਮ ਕਰਨੇ ਹੁੰਦੇ ਆ
ਬਲਵੀਰ ਸਿੰਘ ਰਾਜੇਵਾਲ ਵੀ ਇਹੀ ਗੱਲ ਕਹਿੰਦਾ ਮੈਂ ਕਹਿੰਦਾ ਵੀ ਬਲਵੀਰ ਸਿੰਘ ਰਾਜੇਵਾਲ ਕਿਸਾਨ ਆਗੂ ਆ ਉਹਨੂੰ ਲੋਕਾਂ ਨੇ ਵੋਟਾਂ ਕਿਉਂ ਨਹੀਂ ਪਾਈਆਂ?
ਉਹ ਠੀਕ ਹਾਂ
ਇਹਦਾ ਮੈਂ ਜਵਾਬ ਦੇਣਾ
ਦਿਓ ਜੀ। ਨਹੀਂ ਉਹਨਾਂ ਨੂੰ ਦੇਣ ਦਿਓ ਚਲ ਤੁਹਾਡੀ ਵਾਰੀ ਬਾਅਦ ਚ ਲਾਣੇ ਹਾਂ ਹਾਂਜੀ।
ਕੋਈ ਗੱਲ ਨੀ, ਮੇਰੀ
ਦੇਖੋ ਉਹਨਾਂ ਨੂੰ ਵੋਟਾਂ ਨਹੀਂ ਪਾਈਆਂ ਉਹ ਲੋਕਾਂ ਦੀ ਮਰਜ਼ੀ ਆ। ਜਿਹੜੀਆਂ ਜਥੇਬੰਦੀਆਂ ਆ ਉਹ ਲੋਕਾਂ ਦਾ ਮਕਸਦ ਜੇ ਆ। ਜੇ ਕਿਸਾਨ ਜਥੇਬੰਦੀਆਂ ਅੱਜ ਜੇ ਪ- ਜਿਹੜੀ ਪੋਲ ਲਾਈਨ ਜੇ ਪਾਲਿਸੀ ਖਤਮ ਕਰਾਈ ਆ ਉਹ ਕਿਸਾਨ ਜਥੇਬੰਦੀਆਂ ਨੇ ਕਰਾਈ ਆ। ਅੱਜ ਜੇ ਬਿੱਲਾਂ ਦੇ ਪੈਸੇ ਫ- ਅ, ਫਸੇ ਖੜੇ ਆ ਉਹ ਕਿਸਾਨ ਜਥੇਬੰਦੀਆਂ ਕਰਾਉਣੀਆਂ ਉਹਦਾ ਲੋਕਾਂ ਦੀ ਸੋਚ ਆ ਇਹਨੇ ਕੀ ਕਰਨਾ?
ਮੈਂ ਤੁਹਾਡੀ ਗੱਲ ਨਾਲ ਸਹਿਮਤ ਆ ਪਰ ਮੈਂ ਇਹ ਕਹਿੰਦਾ ਵੀ ਤੁਹਾਡੇ ਜਿਹੜੇ ਉਹ ਭਰਾਤੀ ਜਥੇਬੰਦੀਆਂ ਆ ਜਿਹਨੀ ਇਲੈਕਸ਼ਨ ਲੜੀ ਆ ਉਹ ਲੋਕਾਂ ਨੇ ਉਹਨਾਂ ਨੂੰ ਵੋਟਾਂ ਨਹੀਂ ਪਾਈਆਂ ਉਹ ਹਾਰ ਗਏ। ਇਹਦਾ ਮੈਨੂੰ ਦੱਸੋ ਤੁਸੀਂ
ਉਹ ਭਾਜੀ ਜਿਹੜੇ ਖੜੇ ਸੀ ਉਹਨਾਂ
ਉਹ
ਤੁਸੀਂ ਨਾ ਬੋਲੋ ਤੁ- ਤੁਹਾਡੀ ਵਾਰੀ ਬਾਅਦ ਚ ਲਾਣੇ ਆ
ਨੂੰ ਸਵਾਲ ਕਰੋ ਜੀ ਜਿਹੜੇ ਖੜੇ ਸੀ ਉਹਨਾਂ ਨੂੰ ਸਵਾਲ ਕਰੋ ਅਸੀਂ ਖੜੇ ਨਹੀਂ ਹੋਏ ਉਹਨਾਂ ਨੂੰ ਪਤਾ ਸਾਡੀ
ਇੱਕ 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 ਇੱਕ
ਹਾਂ
ਕੋਈ ਯੂਨੀਅਨ ਦਾ ਬੰਦਾ ਨਹੀਂ ਖੜਾ
ਮਿੰਟ ਜੀ। ਮੈਂ ਹੈਗਾ ਕਾਦੀਆਂ ਜਥੇ ਪ੍ਰਧਾਨ।
ਜੀ।
ਜਿਹੜੀ ਸਾਡੇ ਜੇ ਕਾਦੀਆਂ ਜਥੇ ਪ੍ਰਧਾਨ ਖੜਾ ਹੋਇਆ ਤਾਂ ਮੈਨੂੰ ਕਰੋ ਉਹ ਰਾਜੇਵਾਲ ਜਥੇਬੰਦੀ ਉਹਨੂੰ ਕਰੋ ਤੁਸੀਂ ਸਵਾਲ ਉਹ ਉਹ ਕਿਉਂ ਨਹੀਂ ਵੋਟਾਂ ਪਈਆਂ
ਠੀਕ ਆ ਹਾਂਜੀ ਪ੍ਰਧਾਨ ਜੀ ਇੱਕ ਮਿੰਟ ਮੈਂ ਲਾ ਲਾ
ਕੋਈ ਗੱਲ ਆਓ ਕਰੋ ਸਵਾਲ।
ਚਾਰ ਪੰਜ ਮਹੀਨੇ ਪਹਿਲਾਂ ਪੱਥਰ ਲਵਾਂਗਾ ਹਰੇਕ ਵਾਰੀ ਪੰਜ ਪੰਜ ਮਹੀਨੇ ਪਹਿਲਾਂ ਪੱਥਰ।
ਹਾਂਜੀ ਹਾਂਜੀ ਇੱਕ ਮਿੰਟ ਜੀ।